ਆ ਪਾਣੀ ਵੀ ਪਾ ਦੇ, ਪਿੱਛੇ ਪਾਣੀ ਆ।
ਪਿੱਛੇ ਪਾਣੀ।
ਮਾਮਾ ਜੀ, ਮਾਮਾ ਜੀ, ਮਾਮਾ ਜੀ, ਮਾਮਾ ਜੀ, ਫਟਾਫਟ।
ਠੀਕ ਹੈ ਭਾਈ, ਤੂੰ ਦੋਨੇ ਪਾਸੇ ਲੱਤਾਂ ਕਰਕੇ।
ਆਹੋ, ਵੀ ਏਦਾਂ ਹੀ ਆ।
ਛੋਟੇ ਹੁੰਦੇ ਵੀ ਇੱਦਾਂ ਬਹੀਦਾ ਸੀਗਾ ਬੈਂਚਾਂ ਉੱਪਰ।
ਬੈਠੀ।
ਦੋ ਸੌ ਪੰਦਰਾਂ ਇੰਟੂ ਪੰਜ, ਇੱਕ ਹਜ਼ਾਰ ਪਝੱਤਰ ਇੰਟੂ ਤਿੰਨ ਕਰ। ਨਹੀਂ ਨਹੀਂ, ਬੱਤੀ ਪੱਚੀ ਆਪਾਂ ਕਰਦੇ ਸੀ। ਸੱਤ ਸੌ ਵੀਹ। ਕਿੰਨੀਆਂ? ਇੱਕ ਆ, ਦੋ ਆ? ਚੌਦਾਂ ਸੌ ਚਾਲੀ।
ਹਾਂਜੀ ਸਰ, ਅੱਜ ਧੀਰਜ ਵਧਵਾ ਜੀ ਨੇ ਜਿਹੜਾ ਜਨਮ ਦਿਨ ਮਨਾਇਆ ਹੈਗਾ, ਬੂਟੇ ਲਗਾ ਕੇ ਮਨਾਇਆ, ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ ਉਪਰਾਲਾ ਪਰਿਆਵਰਨ ਨੂੰ ਸਵੱਛ ਰੱਖਣ ਦਾ। ਇੱਕ ਬੂਟੇ ਲਗਾ ਕੇ ਇੱਕ ਬਹੁਤ ਹੀ ਵਧੀਆ ਇਹਨਾਂ ਨੇ ਦੇਸ਼ ਨੂੰ, ਇਨ- ਆਪਣੇ ਨਗਰ ਨੂੰ ਇੱਕ ਸੰਦੇਸ਼ ਦਿੱਤਾ। ਨਾਲ ਹੀ ਅਸੀਂ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦੇ, ਇਕੱਲੇ ਬੂਟੇ ਲਗਾ ਕੇ ਕੰਮ ਨਹੀਂ ਖਤਮ ਹੋਣਾ, ਇਹਨਾਂ ਨੂੰ ਪਾਲਣਾ ਪੈਣਾ। ਜਿਸ ਤਰ੍ਹਾਂ ਆਪਾਂ ਬੱਚਿਆਂ ਨੂੰ ਪਾਲਦੇ ਨਾ, ਉਸ ਤਰ੍ਹਾਂ ਬੂਟਿਆਂ ਨੂੰ ਵੀ ਪਾਲਣਾ ਪੈਣਾ। ਬਹੁਤ ਹੀ ਵਧੀਆ ਉਪਰਾਲਾ ਇੱਕ। ਮੈਂ ਫਿਰ ਇਹਨਾਂ ਨੂੰ ਇੱਕ ਵਾਰੀ ਵਧਾਈ ਦਿੰਦਾ ਬਹੁਤ ਬਹੁਤ ਜਨਮ ਦਿਨ ਦੀਆਂ। ਨਾਲ ਹੀ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਇਦਾਂ ਹੀ ਵਧੀਆ ਕੰਮਾਂ ਦੇ ਵਿੱਚ ਆਪਣੇ ਸਹਿਯੋਗ ਦਿੰਦੇ ਰਹਿਣ।
ਜੀ ਸਰ।
ਹਾਂਜੀ।
ਅੱਜ ਜਿਹੜਾ ਜਨਮ ਦਿਨ ਮਨਾਇਆ ਤੁਸੀਂ, ਬੂਟੇ ਲਗਾ ਕੇ ਮਨਾਇਆ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਇਦਾਂ ਹੀ ਸਾਰਿਆਂ ਨੂੰ ਆਪਣਾ ਜਨਮ ਦਿਨ ਮਨਾਉਣਾ ਚਾਹੀਦਾ। ਇੱਕ ਤਾਂ ਇਸ ਬੂਟਾ ਲਗਾਉਣ ਦੇ ਨਾਲ ਆਪਣੀ ਯਾਦਗਿਰੀ ਹੋ ਜਾਂਦੀ ਕਿ ਮੈਂ ਇਸ ਸਾਲ ਇੱਥੇ ਬੂਟਾ ਲਗਾਇਆ ਸੀਗਾ, ਅਗਲੇ ਸਾਲ ਫਿਰ ਮੈਂ ਉਸੇ ਜਗ੍ਹਾ ਤੇ ਜਾਂ ਹੋਰ ਜਗ੍ਹਾ ਤੇ ਲਗਾਵਾਂ ਕਿ ਜਿਹਦੇ ਨਾਲ ਪਰਿਆਵਰਨ ਵੀ ਸਾਫ਼ ਰਵੇ। ਤੇ ਮੈਂ ਬਾਕੀਆਂ ਨੂੰ ਵੀ ਇਹੀ ਸੰਦੇਸ਼ ਦਊਂਗਾ ਕਿ ਆਪਣੇ ਜਦੋਂ ਬਰਥਡੇ ਹੋਵੇ ਜਾਂ ਕੋਈ ਵੀ ਆਪਣਾ ਹੋਵੇ, ਉਦੋਂ ਆਪਣਾ ਬੂਟਾ ਲਗਾਓ ਇੱਕ, ਉਹਨੂੰ ਪਾਲੋ ਪੋਸੋ, ਵੱਡਾ ਕਰੋ।
ਧੀਰਜ ਜੀ, ਇਹ ਮਨ ਚ ਕਿੱਦਾਂ ਆਇਆ? ਕਿਉਂਕਿ ਆਪਾਂ ਦੇਖਦੇ ਹਾਂ ਜਦੋਂ ਜਨਮ ਦਿਨ ਕੋਈ ਮਨਾਉਂਦਾ, ਪਹਿਲਾਂ ਡੀਜੇ ਵਗੈਰਾ ਲਗਾਉਂਦਾ ਹੈਗਾ, ਸ਼ੋਰ ਸ਼ਰਾਬਾ ਕਰਦਾ ਹੈਗਾ, ਸ਼ਰਾਬਾਂ ਚੱਲਦੀਆਂ ਹੈਗੀਆਂ, ਪਰ ਤੁਹਾਡੇ ਵੱਲੋਂ ਇੱਕ ਜਿਹੜਾ ਵਿਸ਼ੇਸ਼ ਉਪਰਾਲਾ ਹੀ ਕੀਤਾ ਗਿਆ ਕਹਿ ਸਕਦੇ ਹਾਂ।
ਮੈਂ ਇਹ ਅੱਜ ਤੋਂ ਨਹੀਂ, ਮੈਂ ਦੋ ਤਿੰਨ ਸਾਲ ਤੋਂ ਹੀ ਇਦਾਂ ਕਰ ਰਿਹਾ।
ਤੇ ਮੈਂ ਸਭ ਨੂੰ ਇਹੀ ਕਹੂੰਗਾ ਕਿ ਉਹ ਚੀਜ਼ਾਂ ਵੀ ਜ਼ਰੂਰੀ ਆ, ਚਲੋ ਉਹ ਵੀ ਇੱਕ ਸਮਾਜ ਦਾ ਹਿੱਸਾ ਆ, ਪਰ ਉਹ ਤੋਂ ਹਟ ਕੇ ਆਪਾਂ ਇੱਕ ਚੀਜ਼ ਕਰਾਂਗੇ, ਉਹਦੇ ਨਾਲ ਵਧੀਆ ਸੰਦੇਸ਼ ਵੀ ਜਾਊਗਾ ਤੇ ਵਧੀਆ ਲੱਗੂਗਾ ਆਪਾਂ ਨੂੰ ਹਰ ਸਾਲ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕਿੱਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣੱਤਰ।